ਬੁੱਧਵਾਰ ਲੰਗਰ ਕਮੇਟੀ ਸ਼ਿਵਾਲਾ ਬਾਗ ਭਾਈਆਂ ਵੱਲੋਂ ਮੰਦਿਰ ਕਾਲੀ ਮਾਤਾ ਜੀ ਸ਼ਿਵਾਲਾ ਬਾਗ ਭਾਈਆਂ ਦੇ ਬਾਹਰ ਸਾਵਣ ਮਹੀਨੇ ਦੇ ਸੰਬੰਧ ਵਿੱਚ ਖੀਰ ਅਤੇ ਪੂੜੇ ਦਾ ਲੰਗਰ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਕਮੇਟੀ ਦੇ ਪ੍ਰਧਾਨ ਵਿਨੋਦ ਸੇਠ ਨੇ ਸਾਰੀ ਸੰਗਤ ਨੂੰ ਸਾਉਣ ਮਹੀਨੇ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਬੁੱਧਵਾਰ ਲੰਗਰ ਕਮੇਟੀ ਸ਼ਿਵਾਲਾ ਭਾਈਆਂ ਵੱਲੋਂ ਹਰ ਸਾਲ ਹੀ ਸਾਵਣ ਮਹੀਨੇ ਅਤੇ ਸ਼ਿਵਰਾਤਰੀ ਦੇ ਮਹਾ ਉਤਸਵ ਤੇ ਇਹ ਲੰਗਰ ਸੇਵਾ ਕੀਤੀ ਜਾਂਦੀ ਹੈ, ਜਿਸ ਵਿੱਚ ਕਮੇਟੀ ਦੇ ਸਾਰੇ ਮੈਂਬਰ ਅਤੇ ਸੰਗਤ ਦਾ ਪੂਰਾ ਸਹਿਯੋਗ ਮਿਲਦਾ ਹੈ। ਇਸ ਮੌਕੇ ਐਡਵੋਕੇਟ ਵਿਨੋਦ ਮਦਾਨ, ਮਨੀਸ਼ ਛਾਬੜਾ, ਅਸ਼ੋਕ ਖਾਂਡਾ, ਸ਼ਾਮ ਕਪੂਰ, ਰਾਜ ਕੁਮਾਰ, ਕਮਲ ਬਿੱਟੂ, ਰਾਕੇਸ਼ ਕੁਮਾਰ, ਸ਼ਾਮ ਕਪੂਰ, ਸਰਬਜੀਤ ਧਵਨ ਅਤੇ ਕੌਸ਼ਲ ਵਾਹੀ ਸਣੇ ਸਾਰੇ ਮੈਂਬਰਾਂ ਨੇ ਲੰਗਰ ਸੇਵਾ ਕੀਤੀ।
नयन है उन्हीं के शिवाले, महादेव शंकर है जग से निराले, बड़े सीधे सादे, बड़े भोले भाले। मेरे मन के मंदिर में रहते हैं शिव जी, ये मेरे नयन है उन्हीं के शिवाले। महादेव शंकर है जग से निराले, बड़े सीधे सादे, बड़े भोले भाले। बना लो उन्हें अपने जीवन की आशा, सदा दूर तुमसे रहेगी निराशा। बना लो उन्हें अपने जीवन की आशा, सदा दूर।
ਇਹ ਹਰ ਸਾਲ ਬੁੱਧਵਾਰ ਪਰ- ਕਮੇਟੀ ਵੱਲੋਂ ਲੰਗਰ ਲੱਗਦਾ ਹੈ ਸਾਉਣ ਦੇ ਮਹੀਨੇ ਦਾ। ਕਿਉਂ ਕਾਰਨ ਪਤਾ ਕੀ ਹੈ ਕਿ ਸਾਉਣ ਦੇ ਮਹੀਨਾ ਜਿਹੜਾ ਹੈ, ਭਗਵਾਨ ਬੋਲ ਨੂੰ ਪ੍ਰਿਯ ਹੈ ਕਿ ਨਾ ਖੀਰ ਔਰ ਪੂੜਾ, ਇਸ ਕਰਕੇ ਉਹ ਖੀਰ ਪੂੜੇ ਦਾ ਭੋਗ ਲਵਾਇਆ ਜਾਂਦਾ ਹੈ। ਔਰ ਮੇਰੀ ਸਭ ਭਰਾ- ਭਰਾਵਾਂ ਅੱਗੇ ਪ੍ਰਾਰਥਨਾ ਹੈ ਕਿ ਵੱਧ ਤੋਂ ਵੱਧ ਆਪਣਾ ਦਾਨ ਪਾ ਕੇ ਇਹਦਾ ਸਹਿਯੋਗ ਕਰਿਆ ਕਰੋ, ਕਿਉਂਕਿ ਸਾਡੇ ਨਾਲ ਸਹਿਯੋਗ ਕਰੋਗੇ ਤੇ ਸਾਡੀ ਤਾਕਤ ਵਧੇਗੀ ਔਰ ਭੋਲੇਨਾਥ ਸਾਨੂੰ ਆਸ਼ੀਰਵਾਦ ਮਿਲਿਆ ਰਹੇਗਾ। ਬਾਕੀ ਭੋਲੇਨਾਥ ਕੀ ਬੜੀ ਕਿਰਪਾ ਹੈ ਬੁੱਧਵਾਰ ਲੰਗਰ ਤੇ, ਔਰ ਹਰ ਸਾਲ ਐਸੇ ਤਰ੍ਹਾਂ ਹੀ ਲੰਗਰ ਲੱਗਦਾ, ਹਰ ਸਾਲ ਲੱਗਦਾ ਰਹੇਗਾ। ਆਪਕੀ ਬੜੀ ਮਿਹਰਬਾਨੀ ਭੋਲੇਨਾਥ। ਜੈ ਸ਼ੰਕਰ ਜੀ।
ਜੈ ਸ਼ੰਕਰ, ਹਰ ਹਰ ਮਹਾਦੇਵ। ਮੈਂ ਵਿਨੋਦ ਕੁਮਾਰ ਮਦਾਨ ਐਡਵੋਕੇਟ, ਬੁੱਧਵਾਰ ਲੰਗਰ ਕਮੇਟੀ ਦਾ ਮੈਂਬਰ ਹਾਂ। ਸਾਰਿਆਂ ਨੂੰ ਸਾਉਣ ਦੇ ਮਹੀਨੇ ਦੀ ਲੱਖ ਲੱਖ ਵਧਾਈ ਹੋਵੇ ਤੇ ਹਰ ਤਰ੍ਹਾਂ ਹਰ ਸਾਲ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ ਤਾਂ ਕਿ ਲੰਗਰ ਦੀ ਸੇਵਾ ਆਪਾਂ ਰੈਗੂਲਰ ਕਰਦੇ ਰਹੀਏ। ਬੋਲੋ ਸ਼ੰਕਰ ਭਗਵਾਨ ਕੀ ਜੈ।